ਚਾਹੇ ਉਹ ਅਕਾਲੀ ਦਲ ਦੀ ਸਰਕਾਰ ਹੈ, ਕਾਂਗਰਸ ਦੀ ਸਰਕਾਰ ਹੈ, ਪੱਤਰਕਾਰਾਂ ਤੇ ਹਮਲੇ ਹੁੰਦੇ ਆਏ ਹੈ। ਐਂ ਹੈ ਕਿ ਇਹ ਸਰਕਾਰ ਦੋ ਕਦਮ ਅੱਗੇ ਵੱਧ ਗਈ ਕਿਉਂਕਿ ਬਦਲਾਅ ਵਾਲੀ ਹੈ, ਪਰ ਇਹ ਨਹੀਂ ਕਿ ਉਹ ਵੀ ਕੋਈ ਦੁੱਧ ਧੋਤੇ ਹੈ। ਅਸੀਂ ਕਿਸੇ political ਪਾਰਟੀ ਤੋਂ ਕੁਝ ਨਹੀਂ ਲੈਣਾ। ਸਾਡਾ ਨਾ ਕੋਈ ਅਕਾਲੀ ਦਲ ਵਾਲੇ ਸਕੇ ਹੈ, ਨਾ ਕਾਂਗਰਸ ਵਾਲੇ, ਨਾ ਆਮ ਆਦਮੀ, ਨਾ ਭਾਜਪਾ। ਅਸੀਂ ਇਸ ਨੂੰ ਰਾਜਨੀਤੀ ਦਾ ਅਖਾੜਾ ਨਹੀਂ ਬਣਨ ਦੇਣਾ ਚਾਹੁੰਦੇ। ਇਹ ਜਿਹੜਾ ਪਰਚਾ ਪਾ ਕੇ ਕਿਹਾ ਕਿ ਤੁਸੀਂ ਕਮੈਂਟ ਵੀ ਕਰਤਾ ਜਾਂ ਸਰਕਾਰ ਖਿਲਾਫ ਪਾਈ ਕਿਸੇ ਪੋਸਟ ਨੂੰ ਲਾਈਕ ਵੀ ਕਰਤਾ, ਤਾਂ ਤੁਹਾਡੇ ਤੇ ਇੱਕ ਡਰ ਬਣਿਆ ਰਹੇ ਕਿ ਤੁਹਾਡੇ ਤੇ ਪਰਚਾ ਹੋ ਸਕਦਾ ਹੈ। ਇਹ ਜ਼ਬਾਨਬੰਦੀ ਦੇ ਖਿਲਾਫ ਜਿਹੜੀ ਇਹ ਲੜਾਈ ਹੈ, ਇਹ ਕੋਈ ਇਹ ਨਹੀਂ ਕਿ ਪਰਚੇ ਦੀ ਹੈ ਜਾਂ ਇਹਦੀ ਹੈ। ਇਹਦਾ ਮਕਸਦ ਇਹ ਹੈ ਕਿ ਪੰਜਾਬ ਜਿਵੇਂ ਬੋਲਦਾ ਹੈ, ਪੰਜਾਬ ਦੇ ਵਿੱਚ ਵਿੱਚੋਂ ਜਿਵੇਂ ਆਵਾਜ਼ਾਂ ਉੱਠਦੀਆਂ, ਉਹ ਆਵਾਜ਼ਾਂ ਉੱਠਦੀਆਂ ਰਹਿਣ। ਕਿ ਚੌਵੀ ਤਰੀਕ ਨੂੰ ਗਿਆਰਾਂ ਵਜੇ, ਜਿਵੇਂ ਬਾਰਾਂ ਵਜੇ ਕਿਹਾ ਸੀ, ਬਾਰਾਂ ਦਾ ਫਿਰ ਇੱਕ ਵੀ ਡੇਢ ਵੀ ਹੋ ਜਾਂਦਾ, ਆਪਾਂ ਗਿਆਰਾਂ ਵਜੇ ਦਾ ਸਮਾਂ ਰੱਖੀਏ, ਬਾਰਾਂ ਕੁ ਵਜੇ ਤੱਕ ਉਹ ਸਾਰੇ ਆਪਾਂ ਪਹੁੰਚ ਜਾਵਾਂਗੇ। ਨਾਲ ਜਿੰਨੀਆਂ ਵੀ ਜਥੇਬੰਦੀਆਂ ਇੱਥੇ ਪਹੁੰਚੀਆਂ, ਜਿਨ੍ਹਾਂ ਨੇ ਨਾਮ ਲਿਖਾਇਆ, ਅਸੀਂ ਇੱਕ ਬੇਨਤੀ ਕਰਦੇ ਹਾਂ ਕਿ ਅਸੀਂ ਕੋਰ ਕਮੇਟੀ ਦਾ ਪੱਤਰਕਾਰਾਂ ਦੀ ਹੈ, ਪਰ ਇਹ ਸੰਘਰਸ਼ ਸਾਡਾ ਨਹੀਂ ਹੈ। ਜਿਵੇਂ ਤੁਸੀਂ ਸਾਰੇ ਕਹਿ ਗਏ ਹੋ ਕਿ ਆਵਾਜ਼ ਦਬਾਉਣ ਦਾ ਸੰਘਰਸ਼ ਹੈ, ਇਹ ਹੈ ਕਿ ਕੋਈ ਬੰਦਾ social ਮੀਡੀਆ ਤੇ ਪੋਸਟ ਵੀ ਨਾ ਪਾਵੇ। ਛੇ ਚਾਰ ਬੰਦੇ ਤਾਂ ਅਸੀਂ ਕਲੀਅਰ ਆ ਕਿ ਆਹ ਹੈ, ਬਾਕੀ ਜਿਹੜੀਆਂ ਛੇ ਆ ਉਹ ਵੀ ਆਈਡੀਆਂ ਹੀ ਹੈ, ਫੇਸਬੁੱਕ ਆਈਡੀਆਂ ਤੇ ਪਰਚਾ ਦਰਜ ਹੋਇਆ ਤਾਂ ਕਿ ਕੋਈ ਬੰਦਾ social ਮੀਡੀਆ ਤੇ ਸਰਕਾਰ ਦੀ ਨਿਖੇਧੀ ਜਾਂ ਕੋਈ ਪੋਸਟ ਵੀ ਨਾ ਪਾਵੇ। ਸੋ ਇਹ ਸਮੁੱਚੀ ਆਵਾਜ਼ ਬੰਦ ਕਰਨ ਜਿਹੜੀ ਕਰਨ ਦੀ ਗੱਲ ਕੀਤੀ ਗਈ ਹੈ। ਸੋ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਕੋਰ ਕਮੇਟੀ ਦੇ ਨਾਲ ਕੋਰ ਕਮੇਟੀ ਐਡ ਕਰਕੇ ਅਸੀਂ ਇੱਕ ਐਕਸ਼ਨ ਕਮੇਟੀ, ਜਿੰਨੀਆਂ ਜਥੇਬੰਦੀਆਂ ਆਈਆਂ ਉਹਨਾਂ ਸਾਰਿਆਂ ਦੀ ਰਲ ਕੇ ਇੱਕ ਐਕਸ਼ਨ ਕਮੇਟੀ, ਜਿਹਦਾ ਨਾਮ ਆਪਾਂ ਮੀਡੀਆ ਦੀ ਜ਼ਬਾਨ ਜਿਹੜੀ ਹੈ ਮੀਡੀਆ ਨੂੰ ਬਚਾਓ ਜਾਂ ਜ਼ਬਾਨਬੰਦੀ ਖਿਲਾਫ ਜੋ ਕੋਈ ਇਹਦਾ ਨਾਂ ਰੱਖ ਸਕਦੇ ਹਾਂ, ਤਾਂ ਅਸੀਂ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕਰਦੇ ਹਾਂ ਕਿ ਜਿਨ੍ਹਾਂ ਦੇ ਨਾਮ ਆਏ ਆ ਅਸੀਂ ਉਹਨਾਂ ਨਾਲ ਰਲ ਕੇ ਐਕਸ਼ਨ ਕਮੇਟੀ ਬਣਾਉਣੀ ਚਾਹੁੰਦੇ ਹਾਂ। ਕੀ ਤੁਹਾਡੀ ਸਹਿਮਤੀ ਹੈ ਜੀ? ਜੇ ਕਿਸੇ ਦੀ ਸਹਿਮਤੀ ਹੈ ਤਾਂ ਉਹ ਵੀ ਦੱਸ ਸਕਦਾ ਜੀ। ਖਾਸ ਕਿਰਪਾ ਕਰਕੇ ਹੱਥ ਖੜੇ ਕਰਕੇ ਇਹ ਤੇ ਤਾਂ ਇੱਕ ਮਿੰਟ ਜੀ। ਤਾਂ ਸਾਰਿਆਂ ਦੀ ਇਹਦੇ ਤੇ ਸਹਿਮਤੀ ਹੈ ਕਿ ਜਿੰਨੇ ਨਾਂ ਜਥੇਬੰਦੀਆਂ ਦੇ ਆਏ ਹੈ ਉਹ ਜਥੇਬੰਦੀਆਂ ਇਸ ਐਕਸ਼ਨ ਕਮੇਟੀ ਦਾ ਹਿੱਸਾ ਨੇ। ਐਕਸ਼ਨ ਕਮੇਟੀ ਦਾ ਨਾਂ ਵੀ ਆਪਾਂ ਜੇ ਕੋਈ ਸੁਝਾਅ ਹੈ ਤਾਂ ਉਹ ਵੀ ਜ਼ਰੂਰ, ਪ੍ਰੈਸ ਦੀ ਆਜ਼ਾਦੀ ਬਹਾਲ ਕਰੋ ਸੰਘਰਸ਼ ਕਮੇਟੀ, ਇਹ ਸੁਝਾਅ ਸੁਝਾਅ ਹੈ ਜੀ, ਪ੍ਰੈਸ ਦੀ ਆਜ਼ਾਦੀ ਬਹਾਲ ਕਰੋ ਸੰਘਰਸ਼ ਕਮੇਟੀ, ਕਿਉਂਕਿ ਇਕੱਲਾ ਸਾਡਾ ਮਸਲਾ ਨਹੀਂ, ਸਾਰਿਆਂ ਦਾ ਹੀ ਮਸਲਾ ਹੈ। ਸੋ ਇਹ ਨਾਮ ਤੇ ਸੁਝਾਅ ਆਇਆ, ਠੀਕ ਹੈ ਜੀ। ਤਾਂ ਸਾਰੀਆਂ ਜਥੇਬੰਦੀਆਂ ਦੀ ਰਲ ਕੇ ਜਿਹੜੀਆਂ ਇੱਕ ਐਕਸ਼ਨ ਕਮੇਟੀ ਬਣੀ ਹੈ। ਇਹ ਜਿਹੜੀ ਕੋਰ ਕਮੇਟੀ ਹੈ ਜਿਹੜੀ ਪੱਤਰਕਾਰਾਂ ਦੀ ਹੈ, ਜੇਕਰ ਕੋਈ ਗੱਲਬਾਤ ਹੁੰਦੀ ਹੈ ਫੈਸਲਾ ਕੁੰਨ ਜੀ, ਬਹੁਤ ਸੋਹਣਾ ਸੁਝਾਅ ਆਇਆ, ਕਿਉਂਕਿ ਸਾਡੇ ਲਈ ਪੇਜ ਬਣਾਉਣੇ ਚਲਾਉਣੇ ਔਖੇ ਨਹੀਂ, ਕਿਉਂਕਿ ਅਸੀਂ ਇਹੀ ਕੰਮ ਕਰਦੇ ਹਾਂ। ਸੋ ਪ੍ਰਧਾਨ ਰੁਲਦੂ ਸਿੰਘ ਮਾਨਸਾ ਜੀ ਦਾ ਸੁਝਾਅ ਹੈ, ਇਹਦਾ ਇੱਕ ਪੇਜ ਵੀ ਬਣਾਇਆ ਜਾਵੇਗਾ ਤਾਂ ਕਿ ਜਿਹੜੀ ਕੋਈ ਐਕਸ਼ਨ, ਕੋਈ ਗੱਲਬਾਤ। ਤੇ ਨਾਲ ਇੱਕ ਹੋਰ ਬੇਨਤੀ ਹੈ ਜੀ ਕਿ ਇਹ ਤਾਂ ਆਪਣਾ ਐਕਸ਼ਨ ਚੌਵੀ ਤਰੀਕ ਨੂੰ ਹੋ ਗਿਆ, ਪਰ ਉਸ ਦਰਮਿਆਨ ਇੱਥੇ ਬਹੁਤ ਅਜਿਹੀਆਂ ਜਥੇਬੰਦੀਆਂ ਬੈਠੀਆਂ, ਪੱਤਰਕਾਰ ਸਾਥੀ ਵੱਖ-ਵੱਖ ਜਗ੍ਹਾ ਮੰਗ ਪੱਤਰ ਦੇ ਰਹੇ ਨੇ, ਪੁਤਲੇ ਸਾੜ ਰਹੇ ਨੇ। ਸਾਡੀ ਸਾਰੇ ਪ੍ਰੈਸ ਕਲੱਬਾਂ ਨੂੰ ਇਹ ਬੇਨਤੀ ਹੈ ਕਿ ਜੇਕਰ ਜਿਵੇਂ ਸਾਡੇ ਅਸੀਂ ਬੇਨਤੀ ਕੀਤੀ ਹੈ ਸਾਰੀਆਂ ਜਨਤਕ ਜਥੇਬੰਦੀਆਂ ਨੂੰ ਕਿ ਸਾਨੂੰ ਸੋਲਾਂ ਦੇ ਸੰਘਰਸ਼ ਵਿੱਚ ਸਾਡਾ ਮੁੱਦਾ ਐਡ ਕੀਤਾ ਜਾਵੇ, ਤੇ ਸੋਲਾਂ ਦੇ ਸੰਘਰਸ਼ ਵਿੱਚ ਜੇ ਸਾਡਾ ਮੁੱਦਾ ਐਡ ਹੁੰਦਾ ਤਾਂ ਸਾਰੇ ਪੰਜਾਬ ਦੇ ਪੱਤਰਕਾਰਾਂ ਨੂੰ ਇਹ ਬੇਨਤੀ ਹੈ, ਪੱਤਰਕਾਰ ਕਲੱਬਾਂ ਨੂੰ ਇਹ ਬੇਨਤੀ ਹੈ ਕਿ ਉਹ ਜ਼ਿਲ੍ਹਾ ਪੱਧਰ ਤੇ ਜਿੱਥੇ ਵੀ ਜਿਹੜੀਆਂ ਜਥੇਬੰਦੀਆਂ ਸੰਘਰਸ਼ ਕਰਨਗੀਆਂ ਉੱਥੇ ਪਹੁੰਚ ਕੇ ਆਪਣੀ ਸ਼ਮੂਲੀਅਤ ਕਰਨ ਤੇ ਜਥੇਬੰਦੀਆਂ ਦੇ ਉਸ ਇਕੱਠ ਦੇ ਵਿੱਚ ਇੱਕ ਬੁਲਾਰਾ ਜ਼ਰੂਰ ਬੋਲੇ, ਤੇ ਨਾਲ ਹੀ ਇੱਕ ਤਾਂ ਉਸ ਪ੍ਰੋਗਰਾਮ ਦੀ ਕਵਰੇਜ ਹੋ ਜਾਵੇਗੀ, ਇੱਕ ਸਾਰੀਆਂ ਇਹ ਇੱਕ ਮੁੱਦਾ ਵੱਡੇ ਪੱਧਰ ਤੇ ਸੋਲਾਂ ਤਰੀਕ ਨੂੰ ਹੋ ਜਾਵੇਗਾ। ਤੇ ਉਸ ਦੇ ਨਾਲ ਨਾਲ ਜਿਵੇਂ ਚੰਡੀਗੜ੍ਹ ਪ੍ਰੈਸ ਕਲੱਬ ਜਾਂ ਸਮੁੱਚੇ ਪ੍ਰੈਸ ਕਲੱਬ ਜਿੰਨੇ ਵੱਖ-ਵੱਖ ਜ਼ਿਲ੍ਹਿਆਂ ਦੇ ਆ, ਉਹ ਅਰਥੀ ਫੂਕ ਰਹੇ ਆ, ਕੁਛ ਕਰ ਰਹੇ ਆ, ਤਾਂ ਉਹ ਲਗਾਤਾਰਤਾ 'ਚ ਜਾਰੀ ਰਵੇ। ਜਥੇਬੰਦੀਆਂ ਲੋਕਲ ਪੱਧਰ ਤੇ ਉਹ ਸਾਡੇ ਪੱਤਰਕਾਰਾਂ ਦਾ ਸਾਥ ਦੇਣ, ਜਿੱਥੇ ਵੀ ਉਹ ਪੁਤਲਾ ਫੂਕਣ ਦਾ, ਮੰਗ ਪੱਤਰ ਦੇਣ ਦਾ ਪ੍ਰੋਗਰਾਮ ਕਰਦੇ ਨੇ ਉੱਥੇ ਉੱਥੇ ਪਹੁੰਚਣ, ਕਿਉਂਕਿ ਹੁਣ ਵੀ ਲਗਾਤਾਰ ਜਿੰਨੇ ਵੀ ਅਰਥੀ ਫੂਕ ਮੁਜ਼ਾਹਰੇ ਹੋਏ ਨੇ, ਜਿੰਨੇ ਵੀ ਮੰਗ ਪੱਤਰ ਦਿੱਤੇ ਗਏ ਨੇ, ਉਹ ਪੱਤਰਕਾਰਾਂ ਦੇ ਨਾਲ ਜਥੇਬੰਦੀਆਂ ਡਟ ਕੇ ਖੜੀਆਂ ਨੇ। ਤਾਂ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਇਹ ਮੁੱਦੇ ਤੇ ਲਗਾਤਾਰਤਾ ਬਣੀ ਰਵੇ। ਚੌਵੀ ਤੋਂ ਪਹਿਲਾਂ ਲਗਾਤਾਰ ਇਸ ਤੇ ਮੰਗ ਪੱਤਰ, ਇਸ ਤੇ ਜਿਹੜੇ ਅਰਥੀ ਫੂਕ ਮੁਜ਼ਾਹਰੇ, ਇਹ ਲਗਾਤਾਰ ਜਿਹੜੇ ਆ ਉਹ ਚੱਲਦੇ ਰਹਿਣ। ਤੇ ਐਕਸ਼ਨ ਕਮੇਟੀ ਜਿਸ ਤਰੀਕੇ ਨਾਲ ਆਪਾਂ ਅਨਾਉਂਸ ਕਰ ਹੀ ਦਿੱਤੀ ਹੈ, ਪੇਜ ਦਾ ਵੀ ਅਨਾਉਂਸ ਕਰ ਦਿੱਤਾ ਹੈ। ਬਾਕੀ ਇਹ ਮੁੱਦਾ ਜਿਵੇਂ ਮੈਂ ਕਿਹਾ ਕਿ ਇਕੱਲੀ ਸਾਡਾ ਨਹੀਂ ਹੈ, ਪਰਚਾ ਹੋਣਾ ਕੋਈ ਵੱਡੀ ਗੱਲ ਨਹੀਂ ਹੈ। ਮਕਸਦ ਇਹਦੇ ਪਿੱਛੇ ਹੈ ਕਿ ਉਹ ਹਰ ਉਸ ਆਵਾਜ਼ ਨੂੰ ਬੰਦ ਕਰਨਾ ਚਾਹੁੰਦੇ ਆ ਜਿਹੜੀ ਸਵਾਲ ਕਰਦੀ ਹੈ। ਤੇ ਨਾਲ ਹੀ ਇਹ ਦੱਸ ਦਈਏ ਕਿ ਜਦੋਂ ਦੂਜੀਆਂ ਸਰਕਾਰਾਂ ਰਹੀਆਂ, ਵੱਖ-ਵੱਖ ਸਰਕਾਰਾਂ ਰਹੀਆਂ, ਉਦੋਂ ਬਹੁਤ ਇਸੇ ਆਮ ਆਦਮੀ ਪਾਰਟੀ ਵੱਲੋਂ ਲਗਾਤਾਰ ਤੰਜ ਕੱਸੇ ਜਾਂਦੇ ਸੀ। social ਮੀਡੀਆ ਤੇ ਸਭ ਤੋਂ ਜ਼ਿਆਦਾ ਜਿਹੜੀ ਇਸ ਪਾਰਟੀ ਵੱਲੋਂ ਜਿਹੜੀਆਂ ਵੱਖ-ਵੱਖ ਪੋਸਟਾਂ ਪਾਈਆਂ ਜਾਂਦੀਆਂ ਸੀ, ਪਰ ਉਦੋਂ ਇਸ ਤਰੀਕੇ ਦਾ ਮਾਹੌਲ ਨਹੀਂ ਸੀ। ਲਗਾਤਾਰ ਮਾਹੌਲ ਜਿਵੇਂ ਦੇਸ਼ 'ਚ ਵਿਗੜ ਰਿਹਾ ਉਵੇਂ ਹੀ ਪੰਜਾਬ ਦੇ ਵਿੱਚ, ਕਿਉਂਕਿ ਜਦੋਂ ਕੋਈ ਹੱਲਾ ਹੁੰਦਾ ਤਾਂ ਸਾਰੇ ਸੰਸਾਰ ਦੇ ਵਿੱਚੋਂ ਵੱਧਦਾ ਵੱਧਦਾ ਸਾਡੇ ਤੱਕ ਪਹੁੰਚਦਾ। ਸੋ ਇਹ ਉਸੇ ਹੱਲੇ ਦੇ ਤਹਿਤ ਇਹਦਾ ਮੁੱਖ ਮਕਸਦ ਹੈ ਜ਼ੁਬਾਨਬੰਦੀ, ਡਰਾਇਆ ਜਾਵੇ, ਕਿਉਂਕਿ ਆਉਣ ਵਾਲਾ ਸਮਾਂ ਇਲੈਕਸ਼ਨ ਦਾ ਸਮਾਂ ਹੈ, ਤਾਂ ਉਸ ਤੋਂ ਪਹਿਲਾਂ ਕੋਈ ਬੰਦਾ ਕਮੈਂਟ ਨਾ ਕਰ ਸਕੇ। ਅੱਜ ਇਹ ਜਿਹੜਾ ਪਰਚਾ ਪਾ ਕੇ ਕਿਹਾ ਕਿ ਤੁਸੀਂ ਕਮੈਂਟ ਵੀ ਕਰਤਾ ਜਾਂ ਸਰਕਾਰ ਖਿਲਾਫ ਪਾਈ ਕਿਸੇ ਪੋਸਟ ਨੂੰ ਲਾਈਕ ਵੀ ਕਰਤਾ, ਤਾਂ ਤੁਹਾਡੇ ਤੇ ਇੱਕ ਡਰ ਬਣਿਆ ਰਹੇ ਕਿ ਤੁਹਾਡੇ ਤੇ ਪਰਚਾ ਹੋ ਸਕਦਾ। ਸੋ ਇਹ ਜ਼ਬਾਨਬੰਦੀ ਦੇ ਖਿਲਾਫ ਜਿਹੜੀ ਇਹ ਲੜਾਈ ਹੈ, ਇਹ ਕੋਈ ਇਹ ਨਹੀਂ ਕਿ ਪਰਚੇ ਦੀ ਹੈ ਜਾਂ ਇਹਦੀ ਹੈ। ਇਹਦਾ ਮਕਸਦ ਇਹ ਹੈ ਕਿ ਪੰਜਾਬ ਜਿਵੇਂ ਬੋਲਦਾ ਹੈ, ਪੰਜਾਬ ਦੇ ਵਿੱਚ ਵਿੱਚੋਂ ਜਿਵੇਂ ਆਵਾਜ਼ਾਂ ਉੱਠਦੀਆਂ, ਉਹ ਆਵਾਜ਼ਾਂ ਉੱਠਦੀਆਂ ਰਹਿਣ। ਅਸੀਂ ਸਾਰੇ ਸਾਥ ਤੁਹਾਡੇ ਸਹਿਯੋਗ ਨਾਲ ਇਹ ਪਹਿਲੀ ਵਾਰ ਹੋਇਆ, ਸਾਰੇ ਪਾਸੇ ਡੇਢ ਸਾਲ ਹੋ ਗਿਆ ਇਸ ਸਰਕਾਰ ਖਿਲਾਫ ਇਹ ਕੋਈ ਪਹਿਲਾ ਸੱਤਵਾਂ ਤੋਂ ਅੱਠਵਾਂ ਪ੍ਰੋਗਰਾਮ ਹੋ ਚੁੱਕਿਆ ਹੈ, ਜਿਹਦੇ ਵਿੱਚ ਅੱਜ ਤੱਕ ਵੱਖ-ਵੱਖ ਸਮੇਂ ਵੱਖ-ਵੱਖ ਤਰੀਕੇ ਨਾਲ ਮੀਡੀਆ ਲੜਦਾ ਰਿਹਾ ਸੀ, ਕਦੇ ਬਾਈਕਾਟ ਕਰਕੇ, ਕਦੇ ਕਿਸ ਤਰੀਕੇ ਨਾਲ, ਪਰ ਸੜਕਾਂ ਤੇ ਮੀਡੀਆ ਇਸ ਤਰੀਕੇ ਨਾਲ ਵੱਡੇ ਪੱਧਰ ਤੇ ਉਤਰ ਰਿਹਾ, ਇਹ ਵੀ ਬੜੇ ਲੰਮੇ ਸਮੇਂ ਬਾਅਦ ਹੋ ਰਿਹਾ। ਬਾਕੀ ਮੀਡੀਆ ਸਾਥੀਆਂ ਨੇ ਇਹਦੇ 'ਚ ਬਹੁਤ ਡਟ ਕੇ ਸ਼ਮੂਲੀਅਤ ਕੀਤੀ ਹੈ। ਇੱਥੇ ਕੋਈ ਸਾਥੀ ਕਹਿ ਰਹੇ ਸੀ ਕਿ ਕਈ ਸਾਥੀ ਇਤਰਾਜ਼ ਕਰਦੇ ਆ ਪੱਤਰਕਾਰ, ਸਾਡੇ ਕੋਲੇ ਕਿਸੇ ਦਾ ਇਤਰਾਜ਼ ਨਹੀਂ ਆਇਆ। ਹਰ ਬੰਦਾ ਆਪਦੇ ਲੈਵਲ ਤੇ ਹਰ ਬੰਦਾ ਆਪਦੇ ਲੈਵਲ ਤੇ ਜੀ ਵੱਖ-ਵੱਖ ਜਗ੍ਹਾ ਮੰਗ ਪੱਤਰ ਦੇ ਰਿਹਾ। ਹੁਣ ਵੀ ਫੋਨ ਆ ਕੇ ਹਟੇ ਆ ਕਿ ਅਸੀਂ ਫਲਾਣੇ ਜਗ੍ਹਾ ਪ੍ਰੋਗਰਾਮ ਕਰ ਰਹੇ ਹਾਂ, ਅਸੀਂ ਫਲਾਣੇ ਜਗ੍ਹਾ ਕਰ ਰਹੇ ਹਾਂ। ਅਸੀਂ ਸਾਰਿਆਂ ਦੇ ਰਿਣੀ ਆ, ਤੁਹਾਡੇ ਸਾਰਿਆਂ ਦੇ ਰਿਣੀ ਆ, ਕਿਉਂਕਿ ਇਹ ਲੜਾਈ ਬਿਨਾਂ ਜਥੇਬੰਦਕ ਤਾਕਤ ਤੋਂ ਨਹੀਂ ਜਿੱਤੀ ਜਾਣੀ। ਉਸ ਤੋਂ ਅੱਗੇ ਜਿਹੜੀ political ਪਾਰਟੀਆਂ ਦੀ ਗੱਲ ਹੈ, ਅਸੀਂ ਕਿਸੇ political ਪਾਰਟੀ ਤੋਂ ਕੁਝ ਨਹੀਂ ਲੈਣਾ। ਸਾਡਾ ਨਾ ਕੋਈ ਅਕਾਲੀ ਦਲ ਵਾਲੇ ਸਕੇ ਹੈ, ਨਾ ਕਾਂਗਰਸ ਵਾਲੇ, ਨਾ ਆਮ ਆਦਮੀ, ਨਾ ਭਾਜਪਾ। ਅਸੀਂ ਕਹਿੰਦੇ ਆ ਕਿ ਜੇਕਰ ਕਿਸੇ ਨੇ ਮਦਦ ਕਰਨੀ ਹੈ, ਅਕਾਲੀ ਦਲ ਕੋਲੇ ਬਹੁਤ ਵੱਡਾ ਪਲੇਟਫਾਰਮ ਹੈ, ਬਹੁਤ ਵੱਡੇ ਹੀ ਉਹਨਾਂ ਦੀ ਜਨ ਜਿਹੜੀ ਹੈ ਉਹਨਾਂ ਦਾ ਕਾਡਰ ਹੈ, ਉਹ ਇੱਕ ਵੱਖਰੀ ਰੈਲੀ ਕਰ ਦੇਣ। ਕਾਂਗਰਸ ਨੇ ਕਰਨੀ ਆਪਦੀ ਵੱਖਰੀ ਰੈਲੀ ਕਰ ਦੇਣ ਮੀਡੀਆ ਦੀ ਆਜ਼ਾਦੀ ਲਈ, ਭਾਜਪਾ ਨੇ ਕਰਨੀ ਹੈ ਵੱਖਰੀ ਕਰ ਦੇਣ। ਉਸ ਦਿਨ ਜਿਹੜਾ ਪ੍ਰੋਟੈਸਟ ਸੀ ਉਹ ਇੱਕ ਸਿੰਬੋਲਿਕ ਸੀ, ਹੁਣ ਜਿਹੜਾ ਪ੍ਰੋਟੈਸਟ ਆ ਉਹ ਵੱਡੇ ਪੱਧਰ ਦਾ। ਇਹ ਸਿਰਫ ਜਨਤਕ ਜਥੇਬੰਦੀਆਂ ਦਾ ਹੋਊਗਾ। ਇਹ 'ਚ ਭਰਾਤਰੀ ਜਥੇਬੰਦੀਆਂ, ਪੱਤਰਕਾਰ ਤੇ ਬੁੱਧੀਜੀਵੀਆਂ ਨੂੰ ਮੰਚ ਤੇ ਆਉਣ ਦਿੱਤਾ ਜਾਊਗਾ। ਬਾਕੀ ਜੇਕਰ ਕੋਈ political ਪਾਰਟੀ ਸ਼ਮੂਲੀਅਤ ਕਰਨੀ ਚਾਹੁੰਦੀ ਹੈ ਤਾਂ ਉਹ ਪਿੱਛੇ ਆ ਕੇ ਬੈਠ ਕੇ ਇਸ ਧਰਨੇ 'ਚ ਬੈਠ ਸਕਦੀ ਹੈ, ਪਰ ਜੇਕਰ ਕੋਈ ਇਹ ਕਵੇ ਕਿ ਆ ਕੇ ਮੰਚ ਉਹਦੇ ਨਾਲ ਸਾਂਝਾ ਕੀਤਾ ਜਾਊਗਾ, ਤਾਂ ਇਹ ਜਿਵੇਂ ਸਾਥੀਆਂ ਨੇ ਦੱਸ ਦਿੱਤਾ, ਇਹ ਕਲੀਅਰ ਆ ਸਾਡੀ ਲਾਈਨ। ਅਸੀਂ ਜਿਹੜੀ ਵੀ ਕੋਈ ਪੋਸਟ ਪਾਵਾਂਗੇ ਉਹ 'ਚ ਕਲੀਅਰ ਹੈ ਕਿ ਰਾਜਨੀਤਿਕ ਪਾਰਟੀਆਂ ਨੂੰ ਇਸ ਮੰਚ ਦੇ ਉੱਤੇ ਜਗ੍ਹਾ ਨਹੀਂ ਮਿਲੇਗੀ, ਕਿਉਂਕਿ ਅਸੀਂ ਇਸ ਨੂੰ ਰਾਜਨੀਤੀ ਦਾ ਅਖਾੜਾ ਨਹੀਂ ਬਣਨ ਦੇਣਾ ਚਾਹੁੰਦੇ। ਇਹ ਤੋਂ ਪਹਿਲਾਂ ਸਰਕਾਰਾਂ ਦੇ ਵਿੱਚ ਵੀ, ਚਾਹੇ ਉਹ ਅਕਾਲੀ ਦਲ ਦੀ ਸਰਕਾਰ ਹੈ, ਕਾਂਗਰਸ ਦੀ ਸਰਕਾਰ ਹੈ, ਪੱਤਰਕਾਰਾਂ ਤੇ ਹਮਲੇ ਹੁੰਦੇ ਆਏ ਹੈ। ਐਂ ਹੈ ਕਿ ਇਹ ਸਰਕਾਰ ਦੋ ਕਦਮ ਅੱਗੇ ਵੱਧ ਗਈ ਕਿਉਂਕਿ ਬਦਲਾਅ ਵਾਲੀ ਹੈ, ਪਰ ਇਹ ਨਹੀਂ ਕਿ ਉਹ ਵੀ ਕੋਈ ਦੁੱਧ ਧੋਤੇ ਹੈ। ਸੋ ਇਸ ਕਰਕੇ ਇਹ ਮੰਚ ਨਿਰੋਲ ਜਿਹੜਾ ਉਹ ਜਥੇਬੰਦੀਆਂ ਦਾ ਤੇ ਪੱਤਰਕਾਰਾਂ ਦਾ ਰਹੇਗਾ। ਜੇ ਉਹ ਚੌਵੀ ਤਰੀਕ ਦਾ ਸੰਘਰਸ਼ ਹੈ, ਉਸ ਦੇ ਦਰਮਿਆਨ ਜਿਹੜੇ ਸਾਥੀ ਆ ਉਹ ਜ਼ਰੂਰ ਇਸ 'ਚ ਜਿਹੜੇ ਆ ਉਹ ਹਿੱਸਾ ਲੈਣ। ਬਾਕੀ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਲਈ।